ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਤੇ ਦੋਸਤੋ, I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਆਸਮਾਨ ਤੇ ਬੱਦਲ ਛਾਇਆ ਹੋਇਆ ਹੈ ਤੇ ਇਹ ਬੱਦਲ ਗਾਇਸ ਬਿਲਕੁਲ ਚੰਗਾ ਨਹੀਂ ਲੱਗਣ ਡਿਆ। ਤੇ ਸਾਡੀਆਂ ਕਣਕਾਂ ਜਿਹੜੀਆਂ ਗਾਇਸ ਪੱਕ ਚੁੱਕੀਆਂ ਹੈ। ਤੇ ਗਾਇਸ ਅਸੀਂ ਸਰ੍ਹੋਂ ਵੀ ਜਿਹੜੀ ਵੱਢ ਲਈ ਸਰ੍ਹੋਂ, ਤੁਸੀਂ ਦੇਖ ਸਕਦੇ ਟਰਾਲੀ ਲੱਦੀ ਪਈ ਤੇ ਕੁਛ ਅਸੀਂ ਥੱਲੇ ਰੱਖੀ ਆ। ਤੇ ਦੋਸਤੋ, ਅੱਜ ਮੇਰੇ ਪਾਪਾ ਗਏ ਸੀ ਹਰਿਆਣੇ ਕਣਕ ਵੱਢਣ ਦੀ, ਤੇ ਹੁਣ ਉਹਨਾਂ ਨੇ ਅੱਜ ਆ ਜਾਣਾ ਹੈ। ਤੇ ਦੋਸਤੋ, ਮੈਂ ਵੀ ਗਾਇਸ ਰੈਡੀ ਹੋਣ ਲੱਗਾ ਸਕੂਲ ਜਾਣ ਦੀ, ਤੇ ਮੇਰੀ ਬੱਸ ਆਉਣ ਵਾਲੀ ਹੁੰਦੀ ਹੈ 6:45 ਤੇ। ਤੇ ਦੋਸਤੋ, ਅੱਜ ਬਾਹਰ ਚੱਲਦੇ ਹਾਂ ਬਾਹਰ। ਤੇ ਦੋਸਤੋ, ਮੈਂ ਤੁਹਾਨੂੰ ਦਿਖਾਉਂਦਾ ਹਾਂ ਸਾਡੀਆਂ ਜਿਹੜੀਆਂ ਕਣਕਾਂ ਪੱਕ ਚੁੱਕੀਆਂ, ਸਾਹਮਣੇ ਤੁਹਾਨੂੰ ਦਿਖਦੀਆਂ ਹੋਣੀਆਂ। ਗਾਇਸ, ਮੇਰਾ ਦੋਸਤ ਨਿਮਰਤ ਹੈਗਾ ਸੀ, ਛੋਟਾ ਸੁੱਤਾ ਹੁੰਦਾ ਹੈ। ਵੈਸੇ ਮੈਂ ਰੋਜ਼ ਸਕੂਲ ਜਾਣ ਤੋਂ ਪਹਿਲਾਂ ਗਾਇਸ ਉਹਨੂੰ ਮਿਲ ਕੇ ਆਉਂਦਾ ਹੈ। ਤਾਂ ਗਾਇਸ ਹੁਣ ਫਿਰ ਵੇਟ ਕਰਦੇ ਆਪਾਂ ਬੱਸ ਦੇ ਆਉਣ ਦਾ। ਤੇ ਦੋਸਤੋ, ਇਸ ਤਰ੍ਹਾਂ ਤੇ ਦੋਸਤੋ, ਇਸ ਤਰ੍ਹਾਂ ਵੀ ਤੁਸੀਂ ਦੇਖਿਆ ਗਾਇਸ, ਹੁਣੇ ਹੁਣੇ ਗਾਇਸ ਕਿੰਨੇ ਜ਼ਿਆਦਾ ਗੜੇ ਪਏ ਆ। ਤੇ ਗਾਇਸ ਸਾਡੇ ਇੱਥੇ ਪਰ ਗਾਇਸ ਇੰਨੇ ਗੜੇ ਤਾਂ ਨਹੀਂ ਪਏ, ਪਰ ਜਿੱਥੇ ਗਾਇਸ ਬਹੁਤ ਜ਼ਿਆਦਾ ਗੜੇ ਪਏ, ਉੱਥੇ ਗਾਇਸ ਫਸਲਾਂ ਨੂੰ ਬਹੁਤ ਨੁਕਸਾਨ ਹੋਇਆ ਹੈ। ਤੇ ਦੋਸਤੋ, ਸਾਡੀ ਜਿਹੜੀ ਮਸ਼ੀਨ ਆ ਗਾਇਸ ਉਹ ਰੈਡੀ ਆ ਤੇ ਕਣਕ ਵੱਢਣ ਚੱਲ ਲਈ ਨਾਲ। ਤੇ ਵੈਸੇ ਗਾਇਸ ਉਹ ਹਰਿਆਣੇ ਤੋਂ ਆ ਚੁੱਕੀਆਂ ਗਾਇਸ। ਹੁਣ ਇਹਨਾਂ ਨੇ, ਹੁਣ ਮਸ਼ੀਨਾਂ ਨੇ ਗਾਇਸ ਇੱਧਰ ਆਪਣੇ ਲਾਗੇ ਬੰਨੇ ਹੀ ਕਣਕ ਵੱਢਣੀ ਆ। ਤੇ ਦੋਸਤੋ, ਨਾਲ ਤੁਸੀਂ ਸਾਡੀ ਸਬਜ਼ੀ ਵੀ ਦੇਖ ਸਕਦੇ ਜਿਹੜੀ ਅਸੀਂ ਲਾਈ ਸੀ। ਤੇ ਦੋਸਤੋ, ਇਹਨਾਂ ਕੁਛ ਟਮਾਟੋ ਦੇ ਬੂਟੇ ਆ, ਕੋਈ ਕੁਛ ਗ੍ਰੀਨ ਚਿੱਲੀ ਦੇ ਬੂਟੇ ਤੇ ਆਹ ਤਰ੍ਹਾਂ ਵੱਖ ਵੱਖ ਤਰ੍ਹਾਂ ਦੇ ਬੂਟੇ ਲਾਏ ਹੋਏ ਆ ਉੱਥੇ। ਤੇ ਗਾਇਸ, ਤੇ ਕੱਲ੍ਹ ਇੱਥੇ ਅਸੀਂ ਤੇ ਉੱਧਰੋਂ ਗਾਇਸ ਤਵੀਆਂ ਫੇਰੀਆਂ ਸੀ ਤੇ ਇੱਥੇ ਗਾਇਸ ਅਸੀਂ ਸਬਜ਼ੀਆਂ ਲਾਈਆਂ ਇੱਥੇ ਵੀ। ਤੇ ਮੇਰੇ ਕੋਲ ਤੇ ਉੱਧਰ ਗਾਇਸ ਅਸੀਂ ਤਵੀਆਂ ਫੇਰੀਆਂ, ਫਿਰ ਗਾਇਸ ਉੱਥੇ ਦਿਖਣ ਦੀਆਂ ਹੋਣਗੀਆਂ। ਤੇ ਗਾਇਸ ਇੱਥੋਂ ਦੀ ਜਿਹੜੀ ਸਰੋਂ ਆ ਗਾਇਸ ਨੂੰ ਟਰਾਲੀ ਲੱਦ ਕੇ ਅੰਦਰ ਖੜਿਆ ਹੈ।